ਅਮਰੀਕਾ ਦੇ ਵਿੱਚ ਪੰਜਾਬੀ ਮੁੰਡੇ ਦਾ ਸ਼ਰਮਨਾਕ ਕਾਰਨਾਮਾ ਸਾਹਮਣੇ ਆਇਆ ਹੈ। ਤੁਹਾਨੂੰ ਦੱਸ ਦਈਏ ਕਿ ਪੰਜਾਬੀ ਮੁੰਡੇ ਨੂੰ ਪਚਵੰਜਾ ਕਿਲੋ ਕੋ-ਕੀਨ ਦੇ ਅ, ਸਮੇਤ ਗ੍ਰਿਫਤਾਰ ਕੀਤਾ ਗਿਆ ਹੈ। ਅਮਰੀਕਾ ਦੇ ਵਿੱਚ ਨਾਕੇ ਤੇ ਗ੍ਰਿਫਤਾਰੀ ਹੋਈ ਹੈ ਇਸ ਪੰਜਾਬੀ ਮੁੰਡੇ ਦੀ। ਮੁੰਡਾ ਟਰੱਕ ਲਿਜਾ ਰਿਹਾ ਸੀ ਜਿਸ ਦੇ ਵਿੱਚ ਪਵ- ਅ, ਪਚਵੰਜਾ ਕਿਲੋ ਕੋ-ਕੀਨ ਸੀ। ਤਾਂ ਪੁਲਿਸ ਨੂੰ ਜਦੋਂ ਸ਼ੱਕ ਹੁੰਦਾ ਹੈ ਤਾਂ ਅ, ਲੜਕੇ ਨੂੰ ਰੋਕ ਕੇ ਪੁੱਛਗਿੱਛ ਕੀਤੀ ਜਾ ਰਹੀ ਹੈ ਔਰ ਇਸ ਤੋਂ ਬਾਅਦ ਜਦੋਂ ਅ, ਅ, ਤਲਾਸ਼ੀ ਲਈ ਜਾਂਦੀ ਹੈ ਟਰੱਕ ਦੀ ਤਾਂ ਉਸ ਦੇ ਵਿੱਚੋਂ ਪਚਵੰਜਾ ਕਿਲੋ ਕੋ-ਕੀਨ ਬਰਾਮਦ ਹੁੰਦੀ ਹੈ, ਜਿਸ ਕਰਕੇ ਮੌਕੇ ਦੇ ਉੱਤੇ ਹੀ ਮੁੰਡੇ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ ਹੈ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਬੋਰੀਆਂ ਭਰ ਭਰ ਕੇ ਕੋ-ਕੀਨ ਲੱਦੀ ਪਈ ਸੀ ਟਰੱਕ ਦੇ ਵਿੱਚ। ਕੈਨੇਡਾ ਤੋਂ ਅਮਰੀਕਾ ਦੇ ਵਿੱਚ ਐਂਟਰੀ ਕਰਨ ਜਾ ਰਿਹਾ ਸੀ ਔਰ ਇਸੇ ਦੌਰਾਨ ਗ੍ਰਿਫਤਾਰੀ ਹੋ ਜਾਂਦੀ ਹੈ। ਤਾਂ ਵੱਡਾ ਸ਼ਰਮਨਾਕ ਕਾਰਨਾਮਾ ਕਿਹਾ ਜਾ ਸਕਦਾ ਹੈ, ਕਿਉਂਕਿ ਪੰਜਾਬੀ ਅਮਰੀਕਾ, ਕੈਨੇਡਾ ਵਰਗੇ ਦੇਸ਼ਾਂ ਦੇ ਵਿੱਚ ਗਏ ਹੋਏ ਨੇ, ਉੱਥੇ ਜਾ ਕੇ ਕਈ ਕੰਮਾਂ ਦੇ ਵਿੱਚ ਲੱਗੇ ਹੋਏ ਨੇ, ਪਰ ਜਦੋਂ ਇਸ ਤਰੀਕੇ ਦਾ ਅ, ਸ਼ਰਮਨਾਕ ਕਾਰਨਾਮਾ ਕਿਸੇ ਇੱਕ ਦੇ ਵੱਲੋਂ ਕੀਤਾ ਜਾਂਦਾ ਹੈ ਤੇ ਜੋ ਬਾਕੀ ਭਾਈਚਾਰਾ ਹੈ ਤਾਂ ਕਿਤੇ ਨਾ ਕਿਤੇ ਉਹ ਵੀ ਨਿਸ਼ਾਨੇ ਤੇ ਆ ਜਾਂਦਾ ਹੈ, ਕਿਤੇ ਨਾ ਕਿਤੇ ਉਹਨਾਂ ਨੂੰ ਵੀ ਸ਼ੱਕ ਦੀਆਂ ਨਜ਼ਰਾਂ ਦੇ ਨਾਲ ਦੇਖਿਆ ਜਾਣ ਲੱਗਦਾ ਹੈ। ਤਾਂ ਇਹ ਅ, ਅਮਰੀਕਾ ਅ, ਕੈਨੇਡਾ ਦੇ ਬਾਰਡਰ ਦੇ ਉੱਤੇ ਗ੍ਰਿਫਤਾਰੀ ਹੋਈ ਹੈ। ਦੱਸ ਦਈਏ ਕਿ ਅ, ਕੈਨੇਡਾ ਤੋਂ ਅਮਰੀਕਾ ਦੇ ਵਿੱਚ ਦਾਖਲ ਹੋ ਰਿਹਾ ਸੀ, ਟਰੱਕ ਦੇ ਵਿੱਚ ਡਰੱਗ ਲੈ ਕੇ ਜਾ ਰਿਹਾ ਸੀ, ਜਿਸ ਦੌਰਾਨ ਗ੍ਰਿਫਤਾਰੀ ਹੋਈ ਹੈ। ਤਾਂ ਅ, ਪਹਿਚਾਣ ਸੁਖਰਾਜ ਸਿੰਘ ਦੇ ਵਜੋਂ ਹੋਈ ਹੈ ਲੜਕੇ ਦੀ, ਜਿਸ ਦੇ ਵੱਲੋਂ ਅ, ਕੈਨੇਡਾ ਤੋਂ ਅਮਰੀਕਾ ਦੇ ਵਿੱਚ ਐਂਟਰੀ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ। ਦੱਸ ਦਈਏ ਕਿ ਸੁਖਰਾਜ ਕੈਨੇਡਾ ਦਾ ਰਹਿਣ ਵਾਲਾ ਹੈ ਤੇ ਕੈਨੇਡਾ ਦੇ ਵਿੱਚ ਟਰੱਕ ਡਰਾਈਵਰੀ ਕਰਦਾ ਹੈ ਔਰ ਅਕਸਰ ਅ, ਸਮਾਨ ਦੀ ਢੋਆ ਢੁਆਈ ਨੂੰ ਲੈ ਕੇ ਕੈਨੇਡਾ ਤੋਂ ਅਮਰੀਕਾ ਦੇ ਵਿੱਚ ਆਉਂਦਾ ਜਾਂਦਾ ਰਹਿੰਦਾ ਹੈ ਔਰ ਇਸੇ ਨੂੰ ਲੈ ਕੇ ਉਸ ਨੂੰ ਲੱਗਾ ਕਿ ਸ਼ਾਇਦ ਕੋਈ ਖਾਸ ਚੈਕਿੰਗ ਨਹੀਂ ਹੁੰਦੀ, ਤਾਂ ਇਸੇ ਕਰਕੇ ਉਸਦੇ ਵੱਲੋਂ ਅ, ਇੰਨਾ ਅ, ਖੌਫਨਾਕ ਕਦਮ ਚੁੱਕ ਲਿਆ ਗਿਆ ਕਿ ਉਹ ਪਚਵੰਜਾ ਕਿਲੋ ਕੋ-ਕੀਨ ਲੈ ਕੇ ਅਮਰੀਕਾ ਦੇ ਵਿੱਚ ਜਾਣ ਦੀ ਕੋਸ਼ਿਸ਼ ਕਰਦਾ ਹੈ, ਪਰ ਅ, ਨਾਕੇ ਦੇ ਉੱਤੇ ਹੀ ਗ੍ਰਿਫਤਾਰੀ ਹੋ ਜਾਂਦੀ ਹੈ, ਕਿਉਂਕਿ ਜਦੋਂ ਅ, ਜੋ ਪੁਲਿਸ ਮੁਲਾਜ਼ਮ ਰਸਤੇ ਦੇ ਵਿੱਚ ਸੀ ਤਾਂ ਉਹਨਾਂ ਨੂੰ ਡਰਾਈਵਰ ਦੇ ਵਿਵਹਾਰ ਤੇ ਸ਼ੱਕ ਹੋ ਜਾਂਦਾ ਹੈ। ਜਦੋਂ ਜਾਂਚ ਕਰਦੇ ਨੇ ਟਰੱਕ ਦੀ ਤਾਂ ਉਸ ਦੇ ਵਿੱਚ ਗੈਰ ਕਾਨੂੰਨੀ ਨਸ਼ੀਲੇ ਪਦਾਰਥ ਲੁਕੋਏ ਹੋਏ ਸੀ ਔਰ ਪਚਵੰਜਾ ਕਿਲੋ ਦੱਸੀ ਜਾ ਰਹੀ ਹੈ ਕੋ-ਕੀਨ, ਜਿਸ ਦੀ ਕੀਮਤ ਚਾਰ ਮਿਲੀਅਨ ਡਾਲਰ ਤੋਂ ਵੱਧ ਹੈ। ਤਾਂ ਡਰੱਗ ਡਿਸਟ੍ਰੀਬਿਊਸ਼ਨ ਨੈਟਵਰਕ ਲਈ ਇੱਕ ਮਹੱਤਵਪੂਰਨ ਝਟਕਾ ਵੀ ਮੰਨਿਆ ਜਾ ਸਕਦਾ ਹੈ, ਕਿਉਂਕਿ ਅ, ਇਹ ਕੋ-ਕੀਨ ਜੋ ਕਿ ਅ, ਇੰਨੀ ਮਾਤਰਾ ਦੇ ਵਿੱਚ ਬਰਾਮਦ ਕੀਤੀ ਗਈ ਹੈ ਤਾਂ ਇਹ ਡਰੱਗ ਨੈਟਵਰਕ ਦੇ ਜੋ ਅ, ਜਿਨ੍ਹਾਂ ਦੇ ਵੱਲੋਂ ਇਸ ਤਰੀਕੇ ਦੇ ਨਾਲ ਕੋ-ਕੀਨ ਜਾਂ ਜੋ ਡਰੱਗ ਹੈ ਇੱਕ ਦੇਸ਼ ਤੋਂ ਦੂਸਰੇ ਥਾਂ ਪਹੁੰਚਾਈ ਜਾਂਦੀ ਹੈ, ਤਾਂ ਉਹਨਾਂ ਲਈ ਕਰੋੜਾਂ ਦਾ ਝਟਕਾ ਇਹ ਕਿਹਾ ਜਾ ਸਕਦਾ ਹੈ, ਕਿਉਂਕਿ ਅ, ਵੱਡੀ ਮਾਤਰਾ ਦੇ ਵਿੱਚ ਇਸੇ ਤਰੀਕੇ ਦੇ ਨਾਲ ਸਪਲਾਈ ਕੀਤੀ ਜਾਂਦੀ ਹੈ। ਡਰੱਗ ਉਹਨਾਂ ਲੋਕਾਂ ਤੱਕ ਸਪਲਾਈ ਕੀਤੀ ਜਾਣੀ ਸੀ ਜੋ ਅ, ਇਸ ਦੀ ਡਿਮਾਂਡ ਕਰਦੇ ਨੇ। ਤਾਂ ਇੱਕ ਤਰੀਕੇ ਦੇ ਨਾਲ ਝਟਕਾ ਕਿਹਾ ਜਾ ਸਕਦਾ ਹੈ, ਕਿਉਂਕਿ ਪਹਿਲਾਂ ਹੀ ਇਹਨਾਂ ਦੇ ਵੱਲੋਂ ਪੈਸਿਆਂ ਦੀ ਬਰਾਮਦਗੀ ਵੀ ਕਰ ਲਈ ਜਾਂਦੀ ਹੈ ਔਰ ਇੱਕ ਤਰੀਕੇ ਦੇ ਨਾਲ ਕੋ- ਕਰੋੜਾਂ ਦਾ ਝਟਕਾ ਕਿਹਾ ਜਾ ਸਕਦਾ ਹੈ। ਪਰ ਹੈਰਾਨ ਕਰਨ ਵਾਲੀ ਗੱਲ ਹੈ ਕਿ ਪੰਜਾਬੀ ਨੌਜਵਾਨ ਦੀ ਗ੍ਰਿਫਤਾਰੀ ਹੋਈ ਹੈ ਇਸ ਪੂਰੇ ਮਾਮਲੇ ਦੇ ਵਿੱਚ, ਜੋ ਕਿ ਕੈਨੇਡਾ ਤੋਂ ਅਮਰੀਕਾ ਟਰੱਕ ਲੈ ਕੇ ਜਾ ਰਿਹਾ ਸੀ, ਜਿਸ ਦੇ ਵਿੱਚ ਪਚਵੰਜਾ ਕਿਲੋ ਕੋ-ਕੀਨ ਬਰਾਮਦ ਕੀਤੀ ਗਈ ਹੈ। ਪਤਾ ਲਗਾਉਣ ਦੀ ਕੋਸ਼ਿਸ਼ ਕੀਤੀ ਜਾਵੇਗੀ ਕਿ ਇਹ ਡਰੱਗ ਕਿੱਥੋਂ ਆਈ ਹੈ ਤੇ ਆਖਿਰ ਇਹ ਕਿੱਥੇ ਸਪਲਾਈ ਕੀਤੀ ਜਾਣੀ ਸੀ। ਤਾਂ ਵੱਡਾ ਝਟਕਾ ਕਿਹਾ ਜਾ ਸਕਦਾ ਹੈ ਡਰੱਗ ਡੀਲਰਾਂ ਲਈ, ਪਰ ਉੱਥੇ ਹੀ ਇਹ ਵੱਡਾ ਝਟਕਾ ਅ, ਪੰਜਾਬੀਆਂ ਲਈ ਵੀ, ਕਿਉਂਕਿ ਇੱਕ ਪੰਜਾਬੀ ਨੌਜਵਾਨ ਦੀ ਗ੍ਰਿਫਤਾਰੀ ਹੋਈ ਹੈ। ਵੱਡੀ ਗਿਣਤੀ ਦੇ ਵਿੱਚ ਪੰਜਾਬੀ ਕੈਨੇਡਾ, ਅਮਰੀਕਾ ਵਰਗੇ ਦੇਸ਼ਾਂ ਦੇ ਵਿੱਚ ਰਹਿੰਦੇ ਨੇ ਔਰ ਇਸ ਤਰੀਕੇ ਦੇ ਜੋ ਨੌਜਵਾਨ ਨੇ ਤਾਂ ਉਹਨਾਂ ਦੇ ਕਰਕੇ ਸਾਰੇ ਭਾਈਚਾਰੇ ਦਾ ਸਿਰ ਸ਼ਰਮ ਦੇ ਨਾਲ ਝੁਕ ਜਾਂਦਾ ਹੈ, ਜਿਨ੍ਹਾਂ ਦੇ ਵੱਲੋਂ ਰਾਤੋਂ ਰਾਤ ਅਮੀਰ ਬਣਨ ਦੇ ਚੱਕਰ ਦੇ ਵਿੱਚ ਇਸ ਤਰੀਕੇ ਦੇ ਜੋ ਕੰਮ ਕੀਤੇ ਜਾਂਦੇ ਨੇ ਔਰ ਪੰਜਾਬ ਦਾ ਨਾਮ ਬਦਨਾਮ ਕੀਤਾ ਜਾਂਦਾ ਹੈ।